ਹਾਂਜੀ, ਗੁੱਡ ਮਾਰਨਿੰਗ ਸਟੂਡੈਂਟਸ। ਤਾਂ ਅੱਜ ਆਪਾਂ ਇਸ ਵੀਡੀਓ ਵਿੱਚ ਇੱਕ topic ਕਵਰ ਕਰਾਂਗੇ। topic ਕੀ ਹੈ ਆਪਣਾ? ਲੇਖ। ਤੇ ਆਪਾਂ ਪੜਾਂਗੇ ਲੇਖ ਕੀ ਹੁੰਦਾ ਹੈ, ਲੇਖ ਦੀ ਪਰਿਭਾਸ਼ਾ ਤੇ ਤੱਤ। ਹੁਣ ਆਪਾਂ ਪਹਿਲਾਂ ਪੜਾਂਗੇ ਲੇਖ ਕੀ ਹੁੰਦਾ ਹੈ। ਤੇ ਬੱਚਿਓ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹ ਇੱਕ ਈਜ਼ੀ topic ਹੈ, ਮਤਲਬ ਇਸ ਵਿੱਚ ਜ਼ਿਆਦਾ ਕੁਝ ਸਮਝਾਉਣ ਵਾਲਾ ਨਹੀਂ ਹੈ। ਤੁਹਾਡੇ ਬਾਕੀ ਦੇ ਟੌਪਿਕਸ ਮੈਂ ਬਹੁਤ ਚੰਗੀ ਤਰ੍ਹਾਂ ਸਮਝਾਏ ਸੀ ਤੁਹਾਨੂੰ, ਇਹ ਵੀ ਸਮਝਾਵਾਂਗੀ, ਬਟ ਇਵੇਂ ਹੈ ਕਿ ਇਸ ਵਿੱਚ ਕੁਝ ਜ਼ਿਆਦਾ ਸਮਝਾਉਣ ਵਾਲਾ ਨਹੀਂ ਹੈ। ਅਤੇ ਜਿਹੜੇ ਡਿਫੀਕਲਟ ਵਰਡ ਸੀਗੇ, ਉਹਨਾਂ ਦੇ ਮੀਨਿੰਗ ਮੈਂ ਇਸ ਦੇ ਉੱਪਰ ਲਿਖ ਦਿੱਤੇ ਨੇ, ਉਹ ਤੁਸੀਂ ਦੇਖ ਲੈਣੇ ਨੇ। ਲੇਖ ਸਾਹਿਤ ਦਾ ਇੱਕ ਮਹੱਤਵਪੂਰਨ ਰੂਪ ਹੈ। ਇਸ ਵਿੱਚ ਕਿਸੇ ਵੀ ਵਿਸ਼ੇ ਬਾਰੇ ਅਸੀਂ ਵਿਸਥਾਰ ਸਹਿਤ ਲਿਖ ਸਕਦੇ ਹਾਂ। ਇਸ ਵਿੱਚ ਆਦਿ, ਮੱਧ ਅਤੇ ਅੰਤ ਹੁੰਦਾ ਹੈ। ਇਸ ਵਿੱਚ ਵਿਸ਼ੇ ਨੂੰ ਵੱਖ-ਵੱਖ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਠੀਕ ਹੈ, ਜਿਵੇਂ ਆਪਾਂ ਨੂੰ ਪਤਾ ਹੀ ਹੈ, ਜਿਵੇਂ ਜਦੋਂ ਆਪਾਂ ਲੇਖ ਲਿਖਦੇ ਹਾਂ, ਆਪਾਂ ਡਿਫਰੈਂਟ ਡਿਫਰੈਂਟ ਪੈਰਾਸ 'ਚ ਲਿਖਦੇ ਹਾਂ। ਆਪਣੇ ਕਿਸੇ ਪੈਰੇ 'ਚ ਕੀ ਡਿਸਕਸ ਹੁੰਦਾ, ਕਿਸੇ 'ਚ ਕੀ ਡਿਸਕਸ ਹੁੰਦਾ, ਠੀਕ ਹੈ, ਉੱਦਾਂ ਹੀ ਵੱਖ-ਵੱਖ ਭਾਗਾਂ ਵਿੱਚ ਵੰਡਿਆ ਜਾਂਦਾ ਹੈ ਅਤੇ ਵਿਸ਼ੇ ਨਾਲ ਸੰਬੰਧਿਤ ਜਾਣਕਾਰੀ ਨੂੰ ਸੁਆਦਲੇ ਢੰਗ ਨਾਲ ਪੇਸ਼ ਕਰਨ ਦਾ ਯਤਨ ਕੀਤਾ ਜਾਂਦਾ ਹੈ। ਇਸ ਨੂੰ ਰਚਨਾਤਮਕ ਮਤਲਬ ਕ੍ਰੀਏਟਿਵ ਅਤੇ ਸੂਚਨਾਤਮਕ ਮਤਲਬ ਇਨਫੋਰਮੇਟਿਵ ਸਾਹਿਤ ਸਾਹਿਤ ਅਰਥਾਤ ਗਿਆਨ ਵਧਾਊ ਸਾਹਿਤ ਕਿਹਾ ਜਾਂਦਾ ਹੈ। ਲੇਖ ਵਿੱਚ ਮੌਲਿਕਤਾ ਮਤਲਬ ਓਰੀਜਨੈਲਿਟੀ, ਰੌਚਕਤਾ, ਸੂਚਨਾ, ਰਚਨਾਤਮਕਤਾ ਮਤਲਬ ਕ੍ਰੀਏਟੀਵਿਟੀ ਅਤੇ ਤੇਜ਼ ਗਤੀਸ਼ੀਲਤਾ ਦਾ ਮਿਸ਼ਰਿਤ ਪ੍ਰਭਾਵ ਸਮੋ ਸਮੋਇਆ ਹੁੰਦਾ ਹੈ। ਲੇਖ ਕਿਸੇ ਉਦੇਸ਼ ਦੀ ਪ੍ਰਾਪਤੀ ਲਈ ਕੀਤੀ ਰਚਨਾ ਹੁੰਦੀ ਹੈ। ਹੁਣ ਆਪਾਂ ਨੂੰ ਪਤਾ ਹੈ ਲੇਖ ਆਪਾਂ ਕਿਉਂ ਲਿਖਦੇ ਹਾਂ, ਕਿਸੇ ਉਦੇਸ਼ ਨੂੰ ਆਪਾਂ ਕੀ ਕਰਨਾ ਹੁੰਦਾ, ਪ੍ਰਾਪਤ ਕਰਨਾ ਹੁੰਦਾ। ਇਸ ਦੇ ਮਾਧਿਅਮ ਰਾਹੀਂ ਲੇਖਕ ਕਿਸੇ ਵੀ ਕਿਸਮ ਦੇ ਛੋਹੇ ਜਾਂ ਅਣਛੋਹੇ ਵਿਸ਼ੇ, ਪਹਿਲੂ, ਮੁੱਦੇ ਜਾਂ ਗੰਭੀਰ ਸਮੱਸਿਆ ਵੱਲ ਪਾਠਕਾਂ ਦਾ ਧਿਆਨ ਖਿੱਚਦਾ ਹੈ। ਇਸ ਰਾਹੀਂ ਲੋਕਾਂ ਵਿੱਚ ਉਹਨਾਂ ਵਿਸ਼ਿਆਂ ਸੰਬੰਧੀ ਜਾਗਰੂਕਤਾ ਪੈਦਾ ਕੀਤੀ ਜਾਂਦੀ ਹੈ ਜਿਨ੍ਹਾਂ ਵੱਲੋਂ ਉਹ ਅਵੇਸਲੇ ਹੁੰਦੇ ਹਨ। ਹੁਣ ਅੱਗੇ ਆਪਣੇ ਕੋਲ ਲੇਖ ਦੀ ਪਰਿਭਾਸ਼ਾ। ਲੇਖ ਅਜਿਹੀ ਗਦ ਰਚਨਾ ਹੁੰਦੀ ਹੈ ਜਿਸ ਰਾਹੀਂ ਲੇਖਕ ਕਿਸੇ ਛੋਹੇ ਜਾਂ ਅਣਛੋਹੇ ਕਿਸੇ ਪਹਿਲੂ ਸੌਰੀ ਲੇਖਕ ਕਿਸੇ ਛੋਹੇ ਜਾਂ ਅਣਛੋਹੇ ਵਿਸ਼ੇ, ਪਹਿਲੂ, ਮੁੱਦੇ ਜਾਂ ਗੰਭੀਰ ਸਮੱਸਿਆ ਸੰਬੰਧੀ ਚਰਚਾ ਕਰਕੇ ਉਸ ਵੱਲ ਪਾਠਕਾਂ ਦਾ ਧਿਆਨ ਖਿੱਚਦਾ ਅਤੇ ਉਹਨਾਂ ਨੂੰ ਜਾਗਰੂਕ ਕਰਦਾ ਹੈ। ਇਹੀ ਸੇਮ ਚੀਜ਼ ਆਪਾਂ ਪਹਿਲਾਂ ਉੱਪਰ ਵੀ ਪੜ੍ਹੀ ਹੈ, ਉਹੀ ਤੁਸੀਂ ਪਰਿਭਾਸ਼ਾ 'ਚ ਲਿਖ ਦੇਣੀ ਹੈ। ਹੁਣ ਆਪਾਂ ਪੜ੍ਹਾਂਗੇ ਇਸ ਦੇ ਤੱਤ, ਲੇਖ ਦੇ ਤੱਤ। ਪਹਿਲਾ ਤੱਤ ਹੈ ਆਧਾਰ ਬਿੰਦੂ ਮਤਲਬ ਰੈਫਰੈਂਸ ਪੁਆਇੰਟ, ਦੂਜਾ ਤੱਤ ਹੈ ਸਿਰਲੇਖ ਮਤਲਬ ਟਾਈਟਲ, ਤੀਜਾ ਤੱਤ ਹੈ ਭੂਮਿਕਾ ਮਤਲਬ ਇੰਟਰੋਡਕਸ਼ਨ, ਚੌਥਾ ਤੱਤ ਹੈ ਮੱਥ ਵਿਸ਼ਾ ਵਸਤੂ ਮਤਲਬ ਸਬਜੈਕਟ, ਪੰਜਵਾਂ ਹੈ ਵਿਚਾਰ ਚਰਚਾ ਮਤਲਬ ਡਿਸਕਸ ਪੁਆਇੰਟ, ਚੌ ਛੇਵਾਂ ਹੈ ਸਾਰਾਂਸ਼ ਮਤਲਬ ਸਮਰੀ। ਹੁਣ ਇਹਨਾਂ ਤੱਤਾਂ ਨੂੰ ਆਪਾਂ ਬਰੀਫ 'ਚ ਪੜ੍ਹਾਂਗੇ।
ਪਹਿਲਾ ਤੱਤ ਹੈ ਆਧਾਰ ਬਿੰਦੂ, ਰੈਫਰੈਂਸ ਪੁਆਇੰਟ। ਲੇਖਕ ਲੇਖ ਨੂੰ ਲਿਖਣ ਤੋਂ ਪਹਿਲਾਂ ਉਸਦਾ ਆਧਾਰ ਬਿੰਦੂ ਪਤਾ ਹੋਣਾ ਚਾਹੀਦਾ ਹੈ। ਬਿਨਾਂ ਆਧਾਰ ਬਿੰਦੂ ਤੋਂ ਲੇਖ ਨਹੀਂ ਲਿਖਿਆ ਜਾ ਸਕਦਾ। ਇਹ ਕੋਈ ਵੀ ਛੋਹਿਆ ਜਾਂ ਅਣਛੋਹਿਆ ਵਿਸ਼ਾ ਹੋ ਸਕਦਾ ਹੈ। ਆਧਾਰ ਬਿੰਦੂ ਨਿਸ਼ਚਿਤ ਕਰਨ ਰਾਹੀਂ ਹੀ ਪਾਠਕ ਨੂੰ ਉਸ ਵਿੱਚ ਸਾਰੀ ਉਸਾਰੀ ਗਈ ਵਿਚਾਰ ਲੜੀ ਦੀ ਸਮਝ ਲੱਗ ਸਕੇਗੀ, ਜੋ ਕਿ ਇੱਕ ਦੂਜੀ ਨਾਲ ਸੰਗਲੀ ਦੀਆਂ ਕੜੀਆਂ ਵਾਂਗ ਜੁੜੀ ਹੋਈ ਹੁੰਦੀ ਹੈ। ਠੀਕ ਹੈ। ਹੁਣ ਹੈ ਆਪਣਾ ਸਿਰਲੇਖ, ਮਤਲਬ ਟਾਈਟਲ। ਲੇਖ ਨੂੰ ਲਿਖਣ ਤੋਂ ਪਹਿਲਾਂ ਉਸਦਾ ਇੱਕ ਸਿਰਲੇਖ ਹੁੰਦਾ ਹੈ, ਜਿਸ ਤੋਂ ਪਾਠਕ ਨੂੰ ਪਤਾ ਲੱਗਦਾ ਹੈ ਕਿ ਲੇਖ ਕਿਸ ਵਿਸ਼ੇ ਉੱਤੇ ਲਿਖਿਆ ਜਾ ਸਕਦਾ ਹੈ। ਮਤਲਬ ਹੁਣ ਆਪਾਂ ਜਦੋਂ ਲੇਖ ਪੜ੍ਹਨ ਲੱਗਦੇ ਹਾਂ, ਇੱਕ ਟਾਈਟਲ ਹੁੰਦਾ ਹੈ ਨਾ, ਉਸ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕਿਸ ਵਿਸ਼ੇ ਉੱਤੇ ਲਿਖਿਆ ਜਾਇਆ ਲਿਖਿਆ ਹੋਇਆ ਹੈ। ਠੀਕ ਹੈ। ਸਿਰਲੇਖ ਅਜਿਹਾ ਖਿੱਚ ਭਰਿਆ ਹੁੰਦਾ ਹੈ ਕਿ ਉਸਨੂੰ ਪੜ੍ਹਦਿਆਂ ਹੀ ਆਪਣੇ ਆਪ ਨੂੰ ਉਸ ਸੰਬੰਧੀ ਲਿਖੇ ਨੂੰ ਪੜ੍ਹਨ ਤੋਂ ਰੋਕਣਾ ਔਖਾ ਹੋ ਜਾਂਦਾ ਹੈ। ਠੀਕ ਹੈ। ਸਿਰਲੇਖ ਕੀ ਹੁੰਦਾ ਆਪਣਾ? ਖਿੱਚ ਭਰਿਆ ਹੁੰਦਾ ਕਿ ਉਹਨੂੰ ਪੜ੍ਹ ਕੇ ਆਪਾਂ ਨੂੰ ਲਾਈਕ ਰੌਚਕਤਾ ਪੈਦਾ ਹੋ ਜਾਂਦੀ ਹੈ ਕਿ ਆਪਾਂ ਨੂੰ ਆਪਾਂ ਉਹਨੂੰ ਪੜ੍ਹੀਏ ਕਿ ਇਸ ਵਿੱਚ ਕੀ ਲਿਖਿਆ ਹੋਇਆ ਹੈ। ਆਪਣੇ ਆਪ ਨੂੰ ਰੋਕਣਾ ਔਖਾ ਹੋ ਜਾਂਦਾ। ਤੀਸਰਾ ਹੈ ਭੂਮਿਕਾ, ਮਤਲਬ ਇੰਟਰੋਡਕਸ਼ਨ। ਭੂਮ ਤੁਸੀਂ ਭਾਵੇਂ ਕਿਸੇ ਵੀ ਵਿਸ਼ੇ ਸੰਬੰਧੀ ਲੇਖ ਲਿਖੋ, ਉਸਦੀ ਭੂਮਿਕਾ ਲਿਖਣਾ ਬਹੁਤ ਜ਼ਰੂਰੀ ਹੈ। ਖਿੱਚ ਭਰੀ ਅਤੇ ਰੌਚਕ ਭੂਮਿਕਾ ਰੌਚਕ ਭੂਮਿਕਾ ਲਿਖਤ ਨੂੰ ਚਾਰ ਚੰਨ ਲਾ ਦਿੰਦੀ ਹੈ। ਇਸ ਨਾਲ ਪਾਠਕ ਨੂੰ ਤੁਸੀਂ ਆਪਣਾ ਲੇਖ ਪੜ੍ਹਨ ਲਈ ਜ਼ੋਰਦਾਰ ਤਰੀਕੇ ਨਾਲ ਪ੍ਰੇਰ ਲੈਂਦੇ ਹੋ। ਇਸ ਲਈ ਲੇਖਕ ਦੀ ਭੂਮਿਕਾ ਮਨ ਭਾਉਂਦੀ ਹੋਣੀ ਚਾਹੀਦੀ ਹੈ। ਠੀਕ ਹੈ। ਇੰਟਰੋਡਕਸ਼ਨ ਕਿਵੇਂ ਦੀ ਹੋਣੀ ਚਾਹੀਦੀ ਹੈ? ਮਨ ਭਾਉਂਦੀ ਹੋਣੀ ਚਾਹੀਦੀ ਹੈ। ਨੈਕਸਟ ਹੈ ਆਪਣਾ ਵਿਸ਼ਾ ਵਸਤੂ, ਸਬਜੈਕਟ। ਵਿਸ਼ਾ ਵਸਤੂ ਵਿੱਚ ਲੇਖ ਵਿਚਲੀ ਸਾਰੀ ਕਹਾਣੀ ਸਮਾ ਜਾਂਦੀ ਹੈ। ਠੀਕ ਹੈ। ਵਿਸ਼ਾ ਵਸਤੂ ਵਿੱਚ ਕੀ ਹੁੰਦਾ? ਸਾਰੀ ਕਹਾਣੀ ਸਮਾ ਜਾਂਦੀ ਹੈ। ਤੁਸੀਂ ਜਿਸ ਨੁਕਤੇ ਜਾਂ ਮਸਲੇ ਸੰਬੰਧੀ ਲੇਖ ਲਿਖ ਰਹੇ ਹੁੰਦੇ ਹੋ, ਉਸਦਾ ਪੂਰਾ ਵਰਣਨ ਇਸ ਵਿੱਚ ਆ ਜਾਂਦਾ ਹੈ। ਠੀਕ ਹੈ। ਪੂਰਾ ਵਰਣਨ ਆ ਜਾਂਦਾ। ਇਹ ਗੱਲ ਹਰ ਪ੍ਰਕਾਰ ਦੀ ਰਚਨਾ, ਚਾਹੇ ਉਹ ਨਾਵਲ ਹੋਵੇ, ਕਹਾਣੀ ਹੋਵੇ ਜਾਂ ਮਿੰਨੀ ਕਹਾਣੀ ਲਈ ਢੁਕਵਾਂ ਹੈ। ਠੀਕ ਹੈ। ਇਹ ਗੱਲ ਹੈ ਜਿਹੜੀ ਸਿਰਫ ਲੇਖ ਲਈ ਨਹੀਂ, ਮਿੰਨੀ ਕਹਾਣੀ, ਨਾਵਲ ਲਈ ਵੀ ਢੁਕਵੀਂ ਹੈ। ਫਿਰ ਆ ਗਿਆ ਆਪਣਾ ਵਿਚਾਰ ਚਰਚਾ, ਮਤਲਬ ਡਿਸਕਸ ਪੁਆਇੰਟ। ਵਿਸ਼ੇ ਦੇ ਹਰ ਪੱਖ ਨੂੰ ਸਮਝਣ ਅਤੇ ਤੱਥਾਂ ਦੇ ਆਧਾਰ ਉੱਤੇ ਉਹਨਾਂ ਦੀ ਹਕੀਕਤ ਨੂੰ ਬਿਆਨ ਸੋਰੀ ਧਿਆਨ ਵਿੱਚ ਰੱਖਣ ਦੀ ਪ੍ਰਕਿਰਿਆ ਨੂੰ ਵਿਚਾਰ ਚਰਚਾ ਕਿਹਾ ਜਾਂਦਾ ਹੈ। ਠੀਕ ਹੈ। ਤਰਕ ਅਤੇ ਖੋਜ ਉੱਤੇ ਆਧਾਰਿਤ ਸੱਚ ਅਤੇ ਝੂਠ ਦਾ ਨਿਤਾਰਾ ਵਿਚਾਰ ਚਰਚਾ ਦਾ ਮੁੱਖ ਅੰਗ ਹੈ। ਠੀਕ ਹੈ। ਹੁਣ ਇਸ ਵਿੱਚ ਕੀ ਹੁੰਦਾ ਹੈ? ਵਿਚਾਰ ਚਰਚਾ ਦੇ ਵਿੱਚ ਆਪਾਂ ਸੱਚ ਅਤੇ ਝੂਠ ਨੂੰ ਦੱਸਦੇ ਹਾਂ, ਕੀ ਸੱਚ ਹੈ, ਕੀ ਝੂਠ ਹੈ। ਆਪਾਂ ਪੂਰੀ ਡਿਸਕਸ਼ਨ ਕਰਦੇ ਹਾਂ ਇਸ 'ਤੇ। ਠੀਕ ਹੈ।
ਹੁਣ ਹੈ ਆਪਣਾ ਸਾਰਾਂਸ਼, ਸਮਰੀ। ਜਦੋਂ ਕੋਈ ਲੇਖ ਪੂਰੀ ਤਰ੍ਹਾਂ ਲਿਖਿਆ ਜਾਂਦਾ ਹੈ, ਹੁਣ ਆਪਣਾ ਲੇਖ ਪੂਰੀ ਤਰ੍ਹਾਂ ਖਤਮ ਹੋ ਗਿਆ, ਤਾਂ ਅੰਤ ਵਿੱਚ ਸਾਰੀ ਵਿਚਾਰ ਦਾ ਸਾਰਾਂਸ਼ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਠੀਕ ਹੈ, ਐਂਡ 'ਤੇ ਆਪਾਂ ਇੱਕ ਸਮਰੀ ਦੇ ਦਿੰਦੇ ਹਾਂ ਕਿ ਆਪਾਂ ਲੇਖ ਵਿੱਚ ਕੀ ਲਿਖਿਆ ਹੋਇਆ ਹੈ, ਕੀ ਸਹੀ ਗੱਲ ਸੀ ਜਾਂ ਜੋ ਵੀ ਸੀ, ਸਭ ਕੁਝ ਦੱਸ ਦਿੰਦੇ ਇਸ ਵਿੱਚ। ਇਸ ਵਿੱਚ ਸਾਰੇ ਵਿਚਾਰ ਨੂੰ ਥੋੜ੍ਹੇ ਸ਼ਬਦਾਂ ਵਿੱਚ ਨਿਚੋੜ ਦੇ ਰੂਪ ਵਿੱਚ ਪਾਠਕਾਂ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਠੀਕ ਹੈ, ਆਪਾਂ ਸਾਰੇ ਜਿਹੜੇ ਆਪਣੇ ਲੇਖ ਨੂੰ ਥੋੜ੍ਹੇ ਸ਼ਬਦਾਂ ਵਿੱਚ ਉਸਦਾ ਨਿਚੋੜ ਕੱਢ ਦਿੰਦੇ ਹਾਂ ਇੱਕ, ਉਹ ਨਿਚੋੜ ਕੱਢ ਕੇ ਆਪਾਂ ਥੋੜ੍ਹੇ ਸ਼ਬਦਾਂ ਵਿੱਚ ਲਿਖ ਦਿੰਦੇ ਹਾਂ ਅਤੇ ਨਾਲ ਹੀ ਉਸਨੂੰ ਸੰਤੁਸ਼ਟ ਕਰਨ ਦਾ ਯਤਨ ਕੀਤਾ ਜਾਂਦਾ ਹੈ। ਠੀਕ ਹੈ, ਨਾਲ ਹੀ ਆਪਾਂ ਜੋ ਪਾਠਕ ਹੈ ਉਸਨੂੰ ਸੰਤੁਸ਼ਟ ਕਰ ਦਿੰਦੇ ਹਾਂ। ਠੀਕ ਹੈ, ਸਭ ਕੁਛ ਦੱਸ ਦਿੰਦੇ ਹਾਂ ਐਂਡ 'ਤੇ। ਤਾਂ ਇਹ topic ਆਪਣਾ ਕਵਰ ਹੋ ਗਿਆ। ਮੈਂ ਬਾਕੀ ਟੋਪਿਕਸ ਦੀ ਵੀ ਵੀਡੀਓ ਪਾਈਆਂ ਹੋਈਆਂ, ਉਹ ਤੁਸੀਂ ਮੇਰੇ ਚੈਨਲ 'ਤੇ ਚੈੱਕ ਆਊਟ ਕਰ ਸਕਦੇ ਹੋ। ਅਤੇ ਆਪਾਂ ਸਾਰੇ ਟੋਪਿਕਸ ਹੀ ਕਵਰ ਕਰਾਂਗੇ, ਉਹਨਾਂ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਤਾਂ ਕਿ ਤੁਹਾਨੂੰ ਮੇਰੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਾਵੇ। ਠੀਕ ਹੈ, thank you.